ਚਲੋ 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 ਤਾਂ ਦੇਖ ਸਕਦੇ ਹੋ ਕਿ ਰਾਹੁਲ ਗਾਂਧੀ ਵੱਖ-ਵੱਖ ਇਲਾਕੇ ਦੇ ਜਿਹੜੇ ਇਸ ਇਲਾਕੇ ਦੇ ਪਿੰਡ ਨੇ ਉਹਨਾਂ ਦੇ ਨਾਲ ਮੁਲਾਕਾਤਾਂ ਜਰੂਰ ਕਰੀ ਜਾਂਦੇ ਨੇ ਨਹੀਂ ਕਰਦੇ ਨਹੀਂ ਕਰਦੇ ਸੋ तमाम ਸਿਕਿਉਰਟੀ ਜਿਹੜੀ ਆ ਉਹ ਵੀ ਨਾਲ ਹੈ तमाम ਜਿਹੜੇ ਪੰਜਾਬ ਦੇ ਲੀਡਰ ਸਾਹਿਬਾਨ ਨੇ ਉਹ ਵੀ ਨਾਲ ਨੇ ਕਿ ਇੱਕ ਇੱਕ ਗਲੀ 'ਚ ਜਾ ਚਲੋ ਸੋ ਦੇਖ ਸਕਦੇ ਹੋ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜਿਹੜੇ ਘਰ ਤਰਪਾਲਾਂ ਦੇ ਨਾਲ ਟੱਕੇ ਪਏ ਨੇ ਛੱਤਾਂ ਡਿੱਗੀਆਂ ਨੇ ਛੱਤਾਂ ਕੱਚੀਆਂ ਹੋ ਚੁੱਕੀਆਂ ਨੇ ਪਤਾ ਨਹੀਂ ਕਿਹੜੇ ਵੱਲੇ ਡਿੱਗੀਆਂ 100 ਡਿੱਗੀਆਂ ਛੱਤਾਂ ਤਾਂ ਇੱਕ ਮੁਸ਼ਕਲ ਜਿਹੜੀ ਇਹਨਾਂ ਲੋਕਾਂ ਵਾਸਤੇ ਬਣੀ ਹੈ ਇਹਨਾਂ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਰਾਹੁਲ ਗਾਂਧੀ ਦੇ ਵੱਲੋਂ ਵਿਰੋਧੀ ਧਿਰ ਦੇ ਲੀਡਰ ਰਾਹੁਲ ਗਾਂਧੀ ਅੱਜ ਪੰਜਾਬ ਦੌਰੇ ਤੇ ਪਹੁੰਚੇ ਨੇ ਪੰਜਾਬ ਨੂੰ ਹੜ੍ਹਾਂ ਦੀ ਮਾਰ ਪਈ ਹੈ ਜਿਸ ਤੋਂ ਬਾਅਦ ਬਹੁਤ ਸਾਰੇ ਸਿਆਸੀ ਲੀਡਰ ਪਹੁੰਚਦੇ ਪਏ ਨੇ ਰੌਜ਼ਾਂ ਇਹ ਪੀਸ ਬਸਾਂ ਚੱਲੀਏ ਸਰ ਜੀ ਇਹ ਸਾਹਮਣੇ ਬਲੋਕ ਦੀ ਜੀ ਹਮ ਲੈਫਟ ਚਲੇਗਾ ਤਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਚਲੋ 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 ਜੇਰ ਮੋਟਾ ਜਿੰਨੇ ਆਪਾਂ ਨੂੰ ਦੇਖ ਸਕਦੇ ਹੋ ਕਿ ਰਾਹੁਲ ਕਾਂਧੀ ਵੱਖ-ਵੱਖ ਇਲਾਕੇ ਦੇ ਜਿਹੜੇ ਇਸ ਇਲਾਕੇ ਦੇ ਪਿੰਡ ਨੇ ਉਹਨਾਂ ਦੇ ਨਾਲ ਮੁਲਾਕਾਤਾਂ ਜ਼ਰੂਰ ਕਰਦੇ ਜਾਂਦੇ ਨਹੀਂ ਜਾਂਦੇ ਨਹੀਂ ਜਾਂਦੇ ਸੋ ਤਮਾਮ ਸਿਕਿਉਰਟੀ ਜਿਹੜੀ ਆ ਉਹ ਵੀ ਨਾਲ ਹੈ ਤਮਾਮ ਜਿਹੜੇ ਪੰਜਾਬ ਦੇ ਲੀਡਰ ਸਹਿਬਾਨ ਨੇ ਉਹ ਵੀ ਨਾਲ ਨੇ ਕਿ ਇੱਕ ਇੱਕ ਗਲੀ ਜੀ ਜਾ ਚਲੋ ਸੋ ਦੇਖ ਸਕਦੇ ਹੋ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜਿਹੜੇ ਘਰ ਤਰਪਾਲਾਂ ਦੇ ਨਾਲ ਟੱਕੇ ਪਏ ਨੇ ਛੱਤਾਂ ਡਿੱਗੀਆਂ ਨੇ ਛੱਤਾਂ ਕੱਚੀਆਂ ਹੋ ਚੁੱਕੀਆਂ ਨੇ ਪਤਾ ਨਹੀਂ ਕਿਹੜੇ ਵੱਲੇ ਡਿੱਗੀਆਂ 100 ਡਿੱਗੀਆਂ ਛੱਤਾਂ ਤਾਂ ਇੱਕ ਮੁਸ਼ਕਲ ਜਿਹੜੀ ਇਹਨਾਂ ਲੋਕਾਂ ਵਾਸਤੇ ਬਣੀ ਹੈ ਨਾਲ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਰਾਹੁਲ ਗਾਂਧੀ ਦੇ ਵੱਲੋਂ ਵਿਰੋਧੀ ਧਿਰ ਦੇ ਲੀਡਰ ਰਾਹੁਲ ਗਾਂਧੀ ਅੱਜ ਪੰਜਾਬ ਦੌਰੇ ਤੇ ਪਹੁੰਚੇ ਨੇ ਪੰਜਾਬ ਨੂੰ ਹੜਾਂ ਦੀ ਮਾਰ ਪਈ ਹੈ ਜਿਸ ਤੋਂ ਬਾਅਦ ਬਹੁਤ ਸਾਰੇ ਸਿਆਸੀ ਲੀਡਰ ਪਹੁੰਚਦੇ ਪਏ ਨੇ ਬਹੁਤ ਮੂੰਹ ਇਹ ਸਾਹਮਣੇ ਬਲੋਕ ਕੀ ਕੀ ਅਸੀਂ ਲੈਫਟ ਦੇ ਰਹੇ ਹਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਚਲੋ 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 ਦੇਖ ਸਕਦੇ ਹੋ ਕਿ ਰਾਹੁਲ ਕਾਂਦੀ ਵੱਖ-ਵੱਖ ਇਲਾਕੇ ਦੇ ਜਿਹੜੇ ਇਸ ਇਲਾਕੇ ਦੇ ਪਿੰਡ ਨੇ ਉਹਨਾਂ ਦੇ ਨਾਲ ਮੁਲਾਕਾਤਾਂ ਜਰੂਰ ਕਰਦੇ ਜਾਂਦੇ ਨਹੀਂ ਜਾਂਦੇ ਨਹੀਂ ਜਾਂਦੇ ਸੋ तमाम ਸਿਕਿਉਰਟੀ ਜਿਹੜੀ ਆ ਉਹ ਵੀ ਨਾਲ ਆ तमाम ਜਿਹੜੇ ਪੰਜਾਬ ਦੇ ਲੀਡਰ ਸਹਿਬਾਨ ਨੇ ਉਹੋ ਵੀ ਨਾਲ ਨੇ ਕਿ ਇੱਕ ਇੱਕ ਗਲੀ ਜੀ ਜਾ ਚਲੋ ਸੋ ਦੇਖ ਸਕਦੇ ਹੋ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜਿਹੜੇ ਘਰ ਤਰਪਾਲਾਂ ਦੇ ਨਾਲ ਟੱਕੇ ਪਏ ਨੇ ਛੱਤਾਂ ਡਿੱਗੀਆਂ ਨੇ ਛੱਤਾਂ ਕੱਚੀਆਂ ਹੋ ਚੁੱਕੀਆਂ ਨੇ ਪਤਾ ਨਹੀਂ ਕਿਹੜੇ ਵਲੇ ਡਿੱਗੀਆਂ 100 ਡਿੱਗੀਆਂ ਛੱਤਾਂ ਤਾਂ ਇੱਕ ਮੁਸ਼ਕਲ ਜਿਹੜੀ ਇਹਨਾਂ ਲੋਕਾਂ ਵਾਸਤੇ ਬਣੀ ਹੈ ਨਾਲ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਰਾਹੁਲ ਗਾਂਧੀ ਦੇ ਵੱਲੋਂ ਵਿਰੋਧੀ ਧਿਰ ਦੇ ਲੀਡਰ ਰਾਹੁਲ ਗਾਂਧੀ ਅੱਜ ਪੰਜਾਬ ਦੌਰੇ ਤੇ ਪਹੁੰਚੇ ਨੇ ਪੰਜਾਬ ਨੂੰ ਹੜ੍ਹਾਂ ਦੀ ਮਾਰ ਪਈ ਹੈ ਜਿਸ ਤੋਂ ਬਾਅਦ ਬਹੁਤ ਸਾਰੇ ਸਿਆਸੀ ਲੀਡਰ ਪਹੁੰਚਦੇ ਪਏ ਨੇ ਰੌਜ਼ਰ ਇਹ ਪੀਸ ਬਸਾਂ ਚੱਲੀਏ ਸਰ ਜੀ ਇਹ ਸਾਹਮਣੇ ਬਲੋਕ ਦੀ ਜੀ ਹਮ ਲੈਫਟ ਚਲੇਗਾ ਤਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਚਲੋ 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 ਜੇਰ ਮੋਟਾ ਜਿੰਨੇ ਆਪਾਂ ਤਾਂ ਦੇਖ ਸਕਦੇ ਹੋ ਕਿ ਰਾਹੁਲ ਕਾਂਦੀ ਵੱਖ-ਵੱਖ ਇਲਾਕੇ ਦੇ ਜਿਹੜੇ ਇਸ ਇਲਾਕੇ ਦੇ ਪਿੰਡ ਨੇ ਉਹਨਾਂ ਦੇ ਨਾਲ ਮੁਲਾਕਾਤਾਂ ਜ਼ਰੂਰ ਕਰਦੇ ਜਾਂਦੇ ਨਹੀਂ ਜਾਂਦੇ ਨਹੀਂ ਜਾਂਦੇ ਸੋ ਤਮਾਮ ਸਿਕਿਉਰਟੀ ਜਿਹੜੀ ਆ ਉਹ ਵੀ ਨਾਲ ਹੈ ਤਮਾਮ ਜਿਹੜੇ ਪੰਜਾਬ ਦੇ ਲੀਡਰ ਸਹਿਬਾਨ ਨੇ ਉਹ ਵੀ ਨਾਲ ਨੇ ਕਿ ਇੱਕ ਇੱਕ ਗਲੀ 'ਚ ਜਾ ਚਲੋ ਸੋ ਦੇਖ ਸਕਦੇ ਹੋ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜਿਹੜੇ ਘਰ ਤਰਪਾਲਾਂ ਦੇ ਨਾਲ ਟੱਕੇ ਪਏ ਨੇ ਛੱਤਾਂ ਡਿੱਗੀਆਂ ਨੇ ਛੱਤਾਂ ਕੱਚੀਆਂ ਹੋ ਚੁੱਕੀਆਂ ਨੇ ਪਤਾ ਨਹੀਂ ਕਿਹੜੇ ਵੱਲੇ ਡਿੱਗੀਆਂ 100 ਡਿੱਗੀਆਂ ਛੱਤਾਂ ਤਾਂ ਇੱਕ ਮੁਸ਼ਕਲ ਜਿਹੜੀ ਇਹਨਾਂ ਲੋਕਾਂ ਵਾਸਤੇ ਬਣੀ ਹੈ ਇਹਨਾਂ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਰਾਹੁਲ ਗਾਂਧੀ ਦੇ ਵੱਲੋਂ ਵਿਰੋਧੀ ਧਿਰ ਦੇ ਲੀਡਰ ਰਾਹੁਲ ਗਾਂਧੀ ਅੱਜ ਪੰਜਾਬ ਦੌਰੇ ਤੇ ਪਹੁੰਚੇ ਨੇ ਪੰਜਾਬ ਨੂੰ ਹੜਾਂ ਦੀ ਮਾਰ ਪਈ ਹੈ ਜਿਸ ਤੋਂ ਬਾਅਦ ਬਹੁਤ ਸਾਰੇ ਸਿਆਸੀ ਲੀਡਰ ਪਹੁੰਚਦੇ ਪਏ ਨੇ ਬਹੁਤ ਮੂੰਹ ਇਹ ਸਾਹਮਣੇ ਬਲੋਕ ਕੀ ਕੀ ਅਸੀਂ ਲੈਫਟ ਦੇ ਲੇਖ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਚਲੋ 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 ਤਾਂ ਦੇਖ ਸਕਦੇ ਹੋ ਕਿ ਰਾਹੁਲ ਕਾਂਧੀ ਵੱਖ-ਵੱਖ ਇਲਾਕੇ ਦੇ ਜਿਹੜੇ ਇਸ ਇਲਾਕੇ ਦੇ ਪਿੰਡ ਨੇ ਉਹਨਾਂ ਦੇ ਨਾਲ ਮੁਲਾਕਾਤਾਂ ਜ਼ਰੂਰ ਕਰਦੇ ਜਾਂਦੇ ਨਹੀਂ ਜਾਂਦੇ ਨਹੀਂ ਜਾਂਦੇ ਸੋ तमाम ਸਿਕਿਉਰਟੀ ਜਿਹੜੀ ਆ ਉਹ ਵੀ ਨਾਲ ਹੈ तमाम ਜਿਹੜੇ ਪੰਜਾਬ ਦੇ ਲੀਡਰ ਸਹਿਬਾਨ ਨੇ ਉਹੋ ਵੀ ਨਾਲ ਨੇ ਕਿ ਇੱਕ ਇੱਕ ਗਲੀ ਜੀ ਜਾ ਚਲੋ ਸੋ ਦੇਖ ਸਕਦੇ ਹੋ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜਿਹੜੇ ਘਰ ਤਰਪਾਲਾਂ ਦੇ ਨਾਲ ਟੱਕੇ ਪਏ ਨੇ ਛੱਤਾਂ ਡਿੱਗੀਆਂ ਨੇ ਛੱਤਾਂ ਕੱਚੀਆਂ ਹੋ ਚੁੱਕੀਆਂ ਨੇ ਪਤਾ ਨਹੀਂ ਕਿਹੜੇ ਵੱਲੇ ਡਿੱਗੀਆਂ 100 ਡਿੱਗੀਆਂ ਛੱਤਾਂ ਤਾਂ ਇੱਕ ਮੁਸ਼ਕਲ ਜਿਹੜੀ ਇਹਨਾਂ ਲੋਕਾਂ ਵਾਸਤੇ ਬਣੀ ਹੈ ਨਾਲ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਰਾਹੁਲ ਗਾਂਧੀ ਦੇ ਵੱਲੋਂ ਵਿਰੋਧੀ ਧਿਰ ਦੇ ਲੀਡਰ ਰਾਹੁਲ ਗਾਂਧੀ ਅੱਜ ਪੰਜਾਬ ਦੌਰੇ ਤੇ ਪਹੁੰਚੇ ਨੇ ਪੰਜਾਬ ਨੂੰ ਹੜਾਂ ਦੀ ਮਾਰ ਪਈ ਹੈ ਜਿਸ ਤੋਂ ਬਾਅਦ ਬਹੁਤ ਸਾਰੇ ਸਿਆਸੀ ਲੀਡਰ ਪਹੁੰਚਦੇ ਪਏ ਨੇ ਬਹੁਤ ਮੂੰਹ ਇਹ ਸਾਹਮਣੇ ਬਲੋਕ ਕੀ ਕੀ ਅਸੀਂ ਲੈਫਟ ਦੇ ਲੇਖ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਚਲੋ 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 ਜੇ ਮੋਟਰਸਾਈਕਲ ਤੇ ਨਾ ਆਇਆ ਤਾਂ ਦੇਖ ਸਕਦੇ ਹੋ ਕਿ ਰਾਹੁਲ ਗਾਂਧੀ ਵੱਖ-ਵੱਖ ਇਲਾਕੇ ਦੇ ਜਿਹੜੇ ਇਸ ਇਲਾਕੇ ਦੇ ਪਿੰਡ ਨੇ ਉਹਨਾਂ ਦੇ ਨਾਲ ਮੁਲਾਕਾਤਾਂ ਜ਼ਰੂਰ ਕਰੀ ਗਏ ਨੇ ਨਹੀਂ ਕਰਦੇ ਨਹੀਂ ਚਾਹੁੰਦੇ ਸੋ तमाम ਸਿਕਿਉਰਟੀ ਜਿਹੜੀ ਆ ਉਹ ਵੀ ਨਾਲ ਹੈ तमाम ਜਿਹੜੇ ਪੰਜਾਬ ਦੇ ਲੀਡਰ ਸਾਹਿਬਾਨ ਨੇ ਉਹ ਵੀ ਨਾਲ ਨੇ ਕਿ ਇੱਕ ਇੱਕ ਗਲੀ ਜੀ ਜਾ ਚਲੋ ਸੋ ਦੇਖ ਸਕਦੇ ਹੋ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜਿਹੜੇ ਘਰ ਤਰਪਾਲਾਂ ਦੇ ਨਾਲ ਟੱਕੇ ਪਏ ਨੇ ਛੱਤਾਂ ਡਿੱਗੀਆਂ ਨੇ ਛੱਤਾਂ ਕੱਚੀਆਂ ਹੋ ਚੁੱਕੀਆਂ ਨੇ ਪਤਾ ਨਹੀਂ ਕਿਹੜੇ ਵਲੇ ਡਿੱਗੀਆਂ 100 ਡਿੱਗੀਆਂ ਛੱਤਾਂ ਤਾਂ ਇੱਕ ਮੁਸ਼ਕਲ ਜਿਹੜੀ ਇਹਨਾਂ ਲੋਕਾਂ ਵਾਸਤੇ ਬਣੀ ਹੈ ਇਹਨਾਂ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਰਾਹੁਲ ਗਾਂਧੀ ਦੇ ਵੱਲੋਂ ਵਿਰੋਧੀ ਧਿਰ ਦੇ ਲੀਡਰ ਰਾਹੁਲ ਗਾਂਧੀ ਅੱਜ ਪੰਜਾਬ ਦੌਰੇ ਤੇ ਪਹੁੰਚੇ ਨੇ ਪੰਜਾਬ ਨੂੰ ਹੜ੍ਹਾਂ ਦੀ ਮਾਰ ਪਈ ਹੈ ਜਿਸ ਤੋਂ ਬਾਅਦ ਬਹੁਤ ਸਾਰੇ ਸਿਆਸੀ ਲੀਡਰ ਪਹੁੰਚਦੇ ਪਏ ਨੇ ਰੌਜ਼ਾਂ ਇਹ ਪੀਸ ਬਸਾਂ ਚੱਲੀਏ ਸਰ ਜੀ ਇਹ ਸਾਹਮਣੇ ਬਲੋਕ ਦੀ ਜੀ ਹਮ ਲੈਫਟ ਚਲੇਗਾ ਤਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਚਲੋ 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 ਜੇਰ ਮੋਟਾ ਜਿੰਨੇ ਆਪਾਂ ਨੂੰ ਦੇਖ ਸਕਦੇ ਹੋ ਕਿ ਰਾਹੁਲ ਕਾਂਧੀ ਵੱਖ-ਵੱਖ ਇਲਾਕੇ ਦੇ ਜਿਹੜੇ ਇਸ ਇਲਾਕੇ ਦੇ ਪਿੰਡ ਨੇ ਉਹਨਾਂ ਦੇ ਨਾਲ ਮੁਲਾਕਾਤਾਂ ਜ਼ਰੂਰ ਕਰਦੇ ਜਾਂਦੇ ਨਹੀਂ ਜਾਂਦੇ ਨਹੀਂ ਜਾਂਦੇ ਸੋ ਤਮਾਮ ਸਿਕਿਉਰਟੀ ਜਿਹੜੀ ਆ ਉਹ ਵੀ ਨਾਲ ਹੈ ਤਮਾਮ ਜਿਹੜੇ ਪੰਜਾਬ ਦੇ ਲੀਡਰ ਸਹਿਬਾਨ ਨੇ ਉਹ ਵੀ ਨਾਲ ਨੇ ਕਿ ਇੱਕ ਇੱਕ ਗਲੀ ਜੀ ਜਾ ਚਲੋ ਸੋ ਦੇਖ ਸਕਦੇ ਹੋ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜਿਹੜੇ ਘਰ ਤਰਪਾਲਾਂ ਦੇ ਨਾਲ ਟੱਕੇ ਪਏ ਨੇ ਛੱਤਾਂ ਡਿੱਗੀਆਂ ਨੇ ਛੱਤਾਂ ਕੱਚੀਆਂ ਹੋ ਚੁੱਕੀਆਂ ਨੇ ਪਤਾ ਨਹੀਂ ਕਿਹੜੇ ਵੱਲੇ ਡਿੱਗੀਆਂ 100 ਡਿੱਗੀਆਂ ਛੱਤਾਂ ਤਾਂ ਇੱਕ ਮੁਸ਼ਕਲ ਜਿਹੜੀ ਇਹਨਾਂ ਲੋਕਾਂ ਵਾਸਤੇ ਬਣੀ ਹੈ ਨਾਲ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਰਾਹੁਲ ਗਾਂਧੀ ਦੇ ਵੱਲੋਂ ਵਿਰੋਧੀ ਧਿਰ ਦੇ ਲੀਡਰ ਰਾਹੁਲ ਗਾਂਧੀ ਅੱਜ ਪੰਜਾਬ ਦੌਰੇ ਤੇ ਪਹੁੰਚੇ ਨੇ ਪੰਜਾਬ ਨੂੰ ਹੜਾਂ ਦੀ ਮਾਰ ਪਈ ਹੈ ਜਿਸ ਤੋਂ ਬਾਅਦ ਬਹੁਤ ਸਾਰੇ ਸਿਆਸੀ ਲੀਡਰ ਪਹੁੰਚਦੇ ਪਏ ਨੇ ਬਹੁਤ ਮੂੰਹ ਇਹ ਸਾਹਮਣੇ ਬਲੋਕ ਕੀ ਕੀ ਅਸੀਂ ਲੈਫਟ ਦੇ ਰਹੇ ਹਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ